ਕਾਲ ਜੀ, ਅਸੀਂ ਮਾਨੂਪੁਰ ਆਏ ਸੀ ਜੀ, YouTube channel Mandeep Sekhon ਪੈਂਤੀ ਬਿਆਸੀ। ਆਹ ਦੇਖੋ ਜੀ, ਵੀਰ ਨੇ ਮਾਨੂਪੁਰ ਅ, ਮੂੰਗੀ ਬੀਜੀ ਹੋਈ ਆ ਜੀ। ਤਿੰਨ ਕਿੱਲੇ ਇਹਦੇ ਮੂੰਗੀ ਦੇ ਨੇ। ਇੱਕ ਤਾਂ ਇੱਧਰ ਬੀਜੀ ਹੋਈ ਆ ਜੀ ਆਹ ਮੂੰਗੀ ਇਹਦੀ, ਤੇ ਇੱਕ ਖੇਤ ਇੱਧਰ ਆ। ਇਹਦੇ ਸਬਜ਼ੀਆਂ ਭਾਜੀਆਂ ਵੀ ਆਪ ਬੀਜਦਾ ਜੀ ਇਹ ਵੀਰ। ਆਹ ਦੇਖੋ ਕਿੰਨੀਆਂ ਵਧੀਆ ਸਬਜ਼ੀਆਂ ਭਾਜੀਆਂ ਨੇ ਇਹ, ਬਗੈਰ ਰੇਹ ਸਪਰੇਅ ਤੋਂ। ਕਹਿੰਦਾ ਮੈਂ ਸਬਜ਼ੀਆਂ ਉਗਾਉਂਦਾ, ਫੁੱਲ ਬੂਟੇ ਵੀ ਲਾਏ ਹੋਏ ਨੇ ਤੇ ਨਾਲ ਵੀਰ ਕੁਦਰਤੀ ਪ੍ਰੇਮੀ ਵੀ ਆ ਇਹ। ਆਹ ਦੇਖੋ ਵੀਰ, ਇਹਨੇ ਫੁੱਲ ਬੂਟੇ ਲਾਏ ਹੋਏ ਆ, ਸਬਜ਼ੀਆਂ ਭਾਜੀਆਂ ਇਹਨੇ ਆਪਣੀਆਂ ਲਾਈਆਂ ਹੋਈਆਂ ਨੇ। ਆਹ ਦੇਖੋ ਜੀ, ਧਨੀਆ, ਪਾਲਕ, ਉਹ ਲਲ ਹਰੇਕ ਕਿਸਮ ਦੀ। ਆ ਦੇਖੋ, ਇਹਨੇ ਸਬਜ਼ੀ ਭਾਜੀ ਆਪ ਲਾਈ ਹੋਈ ਆ। ਆਹ ਦੇਖੋ, ਉਹ ਮਿਰਚਾਂ ਲਾਈਆਂ ਹੋਈਆਂ ਨੇ ਵੀਰ ਨੇ, ਦਰਖਤ ਵਧੀਆ ਲਾਏ ਹੋਏ ਨੇ ਵਾਤਾਵਰਨ ਵਾਸਤੇ ਵੀ। ਇਹ ਕੁਦਰਤ ਨਾਲ ਵੀ ਪ੍ਰੇਮ ਕਰਨ ਵਾਲਾ ਵੀਰ ਆ। ਤੇ ਇੱਧਰ ਵੀ ਮੂੰਗੀ ਲਾਈ ਹੋਈ ਆ ਜੀ।